ਜਹ ਹੱਲ ਕਰਕੇ ਆਜ ਅੱਜ ਕੱਢ ਕੇ ਅੱਜ ਇਹਨਾਂ ਦਾ ਗੱਲ ਸੁਣੋ ਅੱਜ ਇਹ ਮਸਲਾ ਹੱਲ ਕਰਨਗੇ ਅੱਜ ਇਹਨਾਂ ਨੂੰ ਕਮੇਟੀ ਵਾਲੇ ਦਿਖਦੇ ਵੀ ਕਮੇਟੀ ਨੇ ਗੰਦੇ ਨਾਲੇ ਕੱਢਣੇ ਨੇਗੇ ਕਮੇਟੀ ਨੇ ਦਿੱਤਾ ਸਾਫ਼ ਕਰਨਾ ਕਿਉਂਕਿ ਇਹਨਾਂ ਨੇ ਨੰਗਣਾ ਹੈ ਬਾਕੀ ਆਮ ਜਨਤਾ ਵੀ ਕੋਈ ਜ਼ਿੰਦਗੀ ਨਹੀਂ ਉਹ ਇਨਸਾਨ ਨਹੀਂ ਸਮਝਦੇ ਨਾ ਫਿਰ ਉਹਨਾਂ ਨੂੰ ਸਿਰਫ ਵੋਟਾਂ ਲੈਣ ਵਾਲੇ ਇਨਸਾਨ ਨੇ ਉਹ ਬਾਕੀ ਉਹ ਤੋਂ ਬਾਅਦ ਗਧੇ ਨੇ ਉਹ ਕੋਈ ਗਧਿਆਂ ਵਾਲੀ ਜ਼ਿੰਦਗੀ ਜੀ ਰਹੇ ਨੇ ਲੋਕ ਇੱਥੇ ਥਾਰ ਕੰਮ ਤਾਂ ਕੀਦਾ ਸਾਡੇ ਰਿਸ਼ਤੇਦਾਰ ਭੈਣ ਭਾਈ ਹੁੰਦਾ ਉਹ ਸਾਨੂੰ ਕਿ ਸ਼ਰਮੀ ਲੱਗੇ ਕਿ ਕਿ ਗਰੀਬਾਂ ਦਾ ਪਾਣੀ ਆ ਟੂਟੀਆਂ ਬੰਦ ਕਿਉਂ ਕੀਤੀਆਂ ਨੇ ਪਹਿਲਾਂ ਤਿੰਨ ਸਾਲ ਚ ਨਾਲੇ ਦੀ ਸਫਾਈ ਹੋਈ ਨਹੀਂ ਜਣੀ ਕਦੇ ਵੀ ਨਹੀਂ ਹੋਈ ਹੈਗੀ ਕਦੇ ਵੀ ਇੱਕ ਦਿਨ ਕਹਿਣ ਕੀ ਆ ਚਾਰ ਚਾਰ ਪਾਬੇ ਚ ਕੱਢੇ ਚਲੋ ਚੱਲ ਗਏ ਦੂਜੇ ਦਿਨ ਅੱਜ ਕਿਉਂ ਸਫਾਈ ਹੋ ਰਹੀ ਹੈ ਅੱਜ ਕਿਉਂ ਸਫਾਈ ਹੋ ਰਹੀ ਹੈ ਕਿਉਂ ਐਮਐਲਏ ਸਾਹਿਬ ਨੇ ਆਉਣਾ ਸੀ ਇੱਥੇ ਕਿਉਂਕਿ ਇਹਨਾਂ ਦੇ ਗੱਡੀਆਂ ਗੰਦੀਆਂ ਹੁੰਦੀਆਂ ਨੇ ਇਹਨਾਂ ਦੇ ਸੈਂਡਲ ਸਲੀਪਰ ਗੰਦੇ ਹੁੰਦੇ ਨੇ ਇਹਨਾਂ ਦੇ ਬਾਟਾ ਦੀ ਜੁੱਤੀਆਂ ਪਾਈਆਂ ਹੋਈਆਂ ਨੇ ਤੇ ਉਹ ਗਰੀਬ ਬੰਦਾ ਕੀ ਕਰਦਾਗਾ ਉਹਦੇ ਤਾਂ ਸਿੰਪਲ ਜੁੱਤੀ ਹੈਗੀ ਉਹ ਕਿਹੜਾ ਇਨਸਾਨ ਹੈ ਕੋਈ ਗਰੀਬਾਂ ਨੇ ਕਿਹੜੀਆਂ ਜ਼ਿੰਦਗੀਆਂ ਨਿਕਲੀਆਂ ਕੋਈ ਹੈ ਕਿ ਇਹ ਸਾਨੂੰ ਅਕਰਮ ਦੇ ਵਿੱਚ ਇਹਨਾਂ ਨੂੰ ਆਪਾਂ ਦਿਖਾ ਦੰਦੇ ਆ ਕਿ ਕਿੱਥੋਂ ਪਾਈਪਾਂ ਪੈਣੀਆਂ ਨੇ ਕਿ ਕਿੱਥੋਂ ਗੀਓਣਾ ਤੇ ਉਹਦਾ ਪਹਨ ਆਪਾਂ ਕਰਦੇ ਆ

ਮੁਰਕੈਂਚੀ ਦਾ ਜਾਇਓ ਸੀ ਵੀ ਰੈਡੀ ਸੋਸਨ ਲਗੀ ਕਾਫੀ ਟਾਈਮ ਤੋਂ ਪ੍ਰੋਬਲਮ ਚੱਲ ਰਹੀ ਸੀ ਅ ਬਿਲਕੁਲ ਪੁਆਣੀਗੜ ਬਲਦ ਕੈਂਚੀਆਂ ਜਿਹੜਾ ਇੱਕ ਬਲਦ ਕੋਟੀ ਪੰਚਾਇਤ ਸੀਗੀ ਸੋ ਪਿਛਲੇ ਸਮੇਂ ਦੇ ਵਿੱਚ ਇਹਨੂੰ ਨਗਰ ਕਾਉਂਸਲ ਦੇ ਵਿੱਚ ਜਿਹੜਾ ਦਰਜਾ ਤਾਂ ਇਹਨੂੰ ਮਾਨਤਾ ਦਿੱਤਾ ਗਿਆ ਪਰ ਜਿਹੜੀਆਂ ਸੁਵਿਧਾਵਾਂ ਸੀਗੀਆਂ ਉਹਦੇ ਪਾਸੇ ਅੱਜ ਤੱਕ ਕਿਸੇ ਸਰਕਾਰ ਨੇ ਜਿਹੜਾ ਧਿਆਨ ਨਹੀਂ ਦਿੱਤਾ ਸੋ ਪਿੱਛੇ ਜਿੰਨੀ ਇੱਥੇ ਸਮੱਸਿਆ ਸੀਗੀ ਅਸੀਂ ਕੁੱਲ ਮਿਲਾ ਕੇ ਉਹਦਾ ਕਾਫੀ ਹੱਲ ਕਰਨ ਦੀ ਕੋਸ਼ਿਸ਼ ਕੀਤੀ ਹੈ ਚਾਹੇ ਰੋਡ ਦੀ ਜਿਹੜੀ ਪ੍ਰੋਬਲਮ ਸੀਗੀ ਪਰ ਜਿਹੜੀ ਮੇਨ ਸੀਵਰੇਜ ਦੀ ਜਿਹੜੀ ਸਮੱਸਿਆ ਹੈਗੀ ਆ ਉਹਦਾ ਹੱਲ ਕਰਨ ਲਈ ਸਾਡੀ ਲਗਾਤਾਰ ਪਿਛਲੇ ਲੰਬੇ ਸਮੇਂ ਤੋਂ ਅਸੀਂ ਨੈਸ਼ਨਲ ਹਾਈਵੇ ਦੇ ਨਾਲ ਵੀ ਜਿਹੜਾ رابطہ ਕਰ ਰਹੇ ਹਾਂ ਤੇ ਹੁਣ ਪਿਛਲੇ ਦਿਨੀ ਜਿਹੜਾ ਨੈਸ਼ਨਲ ਹਾਈਵੇ ਦੇ ਨਾਲ ਸਾਡੇ ਨਗਰ ਕੌਂਸਲ ਭਵਾਨੀਗੜ੍ਹ ਦੀ ਸਾਡੇ ਸਾਰੇ ਜਿਹੜੇ ਬਾਕੀ ਜਿਹੜੇ ਸੀਵਰੇਜ ਬੋਰਡ ਦੇ ਹੋਰ ਸਾਰੇ ਅਧਿਕਾਰੀਆਂ ਦੇ ਨਾਲ ਜਿਹੜੀ ਮੀਟਿੰਗ ਹੋਈ ਆ ਉਤੋਂ ਉਸ ਮੀਟਿੰਗ ਤੋਂ ਬਾਅਦ ਸਹਿਮਤੀ ਦੇ ਨਾਲ ਜਿਹੜਾ ਇਥੋਂ ਸੀਵਰੇਜ ਦੀ ਜਿਹੜੀ ਪਾਈਪਲਾਈਨ ਆ ਉਹ ਜਿਹੜੀ ਦੱਬਣ ਦੀ ਮਨਜ਼ੂਰੀਆਂ ਜਿਹੜੀਆਂ ਅਸੀਂ ਲੈ ਚੁੱਕੇ ਆ ਤੇ ਹੁਣ ਉਹਦਾ ਨਗਰ ਕਾਉਂਸਲ ਦੇ ਵਿੱਚੋਂ ਹਾਊਸ ਦੇ ਵੱਲੋਂ ਮਤਾ ਵੀ ਜਿਹੜਾ ਪ੍ਰਵਾਨ ਕਰ ਲਿਆ ਗਿਆ ਇੱਕ ਦੋ ਦਿਨਾਂ ਦੇ ਵਿੱਚ ਜਿਹੜਾ ਟੈਂਡਰ ਫਲੋਡ ਹੋ ਜੂਗਾ ਉਸ ਤੋਂ ਬਾਅਦ ਜਿਹੜੀ ਇਸ ਦੀ ਜਿਹੜੀ ਮੇਨ ਲਾਈਨ ਸੀਵਰ ਦੀ ਉਹ ਇੱਥੇ ਪਾਉਂਦੇ ਹੋਏ ਅਸੀਂ ਜਿਹੜੀ ਬਹਾਵਲਪੁਰੀ ਸਭਾ ਕੋਲ ਜਿਹੜਾ ਮੇਨ ਹਾਲ ਜਿਹੜਾ ਉੱਥੇ ਹੈਗਾ ਉਹਦੇ ਨਾਲ ਜਿਹੜਾ ਇਹਨੂੰ ਸੀਵਰ ਨੂੰ ਜੋੜ ਕੇ ਇਸ ਏਰੀਆ ਦੀ ਜਿਹੜੀ ਸੀਵਰੇਜ ਦੀ ਜਿਹੜੀ ਸਮੱਸਿਆ ਹੈਗੀ ਉਹਨੂੰ ਪਰਮਾਨੈਂਟ ਜਿਹੜਾ ਸਥਾਈ ਤੌਰ ਤੇ ਉਹਨੂੰ ਹੱਲ ਕਰੀਏ। ਕੁਝ ਬੰਦਾ ਸੀ ਮਗਾ ਸੀ ਕਹਿਣਾ ਦੀ ਲਾਈਟਾਂ ਵਗੈਰਾ ਲੈ ਕੇ ਉਹਨਾਂ ਬਾਰੇ ਵੀ ਪ੍ਰਬੰਧ ਕੀਤਾ ਜਾਵੇਗਾ ਪੌੜੀ ਦੇ ਨਿਛੇ ਗਲੀ ਨੂੰ ਲੱਗਣਾ ਨਹੀਂ ਜਾਂ ਕੋਈ ਲੋਕਾਂ ਨੂੰ ਰਾਗੀਰਨ ਬੜਾ ਪ੍ਰੋਬਲਮ ਆ ਰਿਹਾ ਹੈ ਬਿਲਕੁਲ ਜਿਹੜੀਆਂ ਲਾਈਟਾਂ ਦੀ ਹੈਗੀ ਆ ਜਿਹੜੀ ਇੱਕ ਦੋ ਜਗ੍ਹਾ ਜਿਹੜੇ ਪਾਰਕ ਦੀ ਵੀ ਡਿਮਾਂਡ ਆ ਮੈਂ ਇਹਨਾਂ ਤੋਂ ਲੋਕੇਸ਼ਨਸ ਮੰਗੀਆਂ ਨੇ ਉਹਦੀ ਜਿਹੜੀ ਮਾਲਕੀ ਆ ਕਿਉਂਕਿ ਨਵਾਂ ਏਰੀਆ ਨਗਰ ਕਾਉਂਸਲ ਦੇ ਵਿੱਚ ਐਡ ਹੋਇਆ ਉਹਨਾਂ ਦੀ ਮਾਲਕੀ ਜਿਹੜੀ ਚੈੱਕ ਕਰਾ ਕੇ ਪਾਰਕ ਵੀ ਬਣਾ ਕੇ ਦੇਵਾਂਗੇ ਲਾਈਟਾਂ ਵੀ ਲਾ ਕੇ ਦੇਵਾਂਗੇ ਪੀਣ ਵਾਲੇ ਪਾਣੀ ਦਾ ਪ੍ਰਬੰਧ ਵੀ ਕਰਕੇ ਦੇਵਾਂਗੇ ਔਰ ਮੁਹੱਲੇ ਦੇ ਵਿੱਚ ਵਾਰਡ ਦੇ ਵਿੱਚ ਵੀ ਜਿਹੜਾ ਉਹ ਵੀ ਸੀਵਰੇਜ ਜਿਹੜਾ ਪਵਾ ਕੇ ਦੇਵਾਂਗੇ ਸਫਾਈ ਨਾਲੀਆਂ ਦੀ ਅ ਦੋ ਦਿਨਾਂ ਦੇ ਵਿੱਚ ਜਿਹੜਾ ਕੰਮ ਸ਼ੁਰੂ ਹੋ ਜੂਗਾ ਜੀ ਉਹਦਾ ਟੈਂਡਰ ਜਿਹੜਾ ਹੋ ਚੁੱਕਿਆ तकरीबन ਵਰਕ ਆਰਡਰ ਜਿਹੜੇ ਉਹ ਜਾਰੀ ਹੋ ਚੁੱਕੇ ਨੇ ਪ੍ਰਧਾਨ ਜੀ ਮੇਰੇ ਨਾਲ ਹੀ ਨੇ ਤੇ ਕੋਈ ਗੱਲ ਨਹੀਂ ਬਰਸਾਤ ਜਿਹੜੀ ਮੌਨਸੂਨ ਐ ਇਸ ਕੀ ਜਿਹੜੀ ਪ੍ਰੀ ਮੌਨਸੂਨ ਜਿਹੜਾ ਸ਼ੁਰੂ ਹੋ ਗਿਆ ਉੱਤੋਂ ਚਲੋ ਸਾਰੇ ਕੀਤੇ ਹੀ ਹੈਗਾ ਪਰ ਉਹਦੀ ਜਿਹੜੀ ਸਫਾਈ ਹੋ ਪ੍ਰੋਪਰ ਹੋ ਜੂਗੀ ਔਰ ਪੀਣ ਵਾਲੇ ਪਾਣੀ ਦੀ ਜਿਹੜੀ ਸ਼ਹਿਰ ਦੇ ਵਿੱਚ ਸਮੱਸਿਆ ਹੈਗੀ ਹੈ ਜਿਵੇਂ ਸਿੱਧੂ ਸਾਹਿਬ ਤੁਸੀਂ ਪਹਿਲਾਂ ਵੀ ਮੱਦਾਂ ਰੱਖਿਆ ਸੀਗਾ ਥੋੜੇ ਦਿਨ ਪਹਿਲਾਂ ਬੋਗੋਪੀ ਰੋਡ ਤੇ ਉਹ ਤੁਹਾਨੂੰ ਦੱਸ ਦਵਾਂ ਕਿ ਅਗਲੇ ਹਫ਼ਤੇ ਆ ਕੇ ਤੁਹਾਡਾ ਟਿਊਬਵੈਲ ਆ ਜਿਹੜਾ ਉਹਨੂੰ ਸ਼ੁਰੂ ਕਰਾਉਣ ਲੱਗ ਰਹੀ ਹੈ ਕਾਕੜਾ ਪੁਲੀ ਦੇ ਉੱਤੇ ਆਪਾਂ ਟਿਊਬਵੈਲ ਆ ਰਿਹਾ ਤੇ ਬਖੋਪੀ ਰੇੜੀ ਦੀ ਜਿਹੜੀ ਰੋਡ ਦੀ ਹੈ ਉਹ ਪੀਣ ਵਾਲੇ ਪਾਣੀ ਦੀ ਸਮੱਸਿਆ ਜਿਹੜੀ ਉਹਦੀ ਜੜ ਤੋਂ ਹੱਲ ਕਰਕੇ ਦੇ ਦਾਂਗੇ ਇੱਕ ਟਿਊਬਵੈਲ ਸਾਡਾ ਜਿਹੜਾ ਬੱਸ ਸਟੈਂਡ ਦੇ ਕੋਲ ਲੱਗ ਰਿਹਾ ਇੱਕ ਟਿਊਬਵੈਲ ਆ ਜਿਹ ਤੇ ਵੱਡੀ ਪਾਣੀ ਵਾਲੀ ਟੈਂਕੀ ਆ ਉਹਦਾ ਟੈਂਡਰ ਵੀ ਹੋ ਕੇ ਜਾਰੀ ਹੋ ਕੇ ਵਰਕ ਆਰਡਰ ਜਾਰੀ ਹੋ ਗਿਆ ਉਹ ਤੂਰਪੱਤੀ ਦੇ ਵਿੱਚ ਅਸੀਂ ਵੱਡੀ ਟੈਂਕੀ ਹੈ ਜਿਹੜੀ ਪਾਣੀ ਵਾਲੀ ਉਹ ਵੀ ਜਿਹੜੀ ਬਣਾਉਣ ਜਾ ਰਹੇ ਹਾਂ ਇਸ ਜਿਹੜੇ ਟੈਂਡਰ ਨੇ ਟੈਕਨੀਕਲੀ ਜਿਹੜੀ ਮੇਨ ਮੈਟਰ ਦੀ ਚੀਜ਼ ਹੈ ਬਿਲਕੁਲ ਮੈਂ ਮੈਂ ਹੱਲ ਕਰੂੰਗਾ ਜਾਂ ਕੈਮੀਕਲ ਦੇਖੋ ਟੈਂਪਰੇਰੀ ਤਾਂ ਇਹਦਾ ਇਹੀ ਆ ਕਿ ਜਿਹੜੀ ਇਹਦੀ ਸਿਲਟਿੰਗ ਵਗੈਰਾ ਕਢਾ ਕੇ ਜਿਹੜਾ ਇੱਕ ਵਾਰ ਪਾਣੀ ਦੇ ਟੈਂਕਰ ਕਢਾ ਕੇ ਅਸੀਂ ਇਹਨੂੰ ਆਹੀ ਕਰ ਸਕਦਾ ਉਹ ਅਸੀਂ ਅੱਜ ਲਾਤੇ ਆ ਬੰਦੇ ਅੱਜ ਉਹ ਸ਼ੁਰੂ ਹੋ ਜਾਊਗਾ ਮੇਰੇ ਜਾਣ ਤੋਂ ਬਾਅਦ ਕੰਮ ਤੇ ਦੂਸਰਾ ਜਿਹੜਾ ਟੈਂਡਰ ਦਾ ਪ੍ਰੋਸੈਸ ਉਹ 21 ਦਿਨ ਦਾ ਪ੍ਰੋਸੈਸ ਹੈਗਾ ਉਹ ਸਾਰੇ ਡਿਪਾਰਟਮੈਂਟਾਂ ਦਾ ਇੱਕੋ ਹੀ ਪ੍ਰੋਸੈਸ ਆ ਉਹ 21 ਦਿਨ ਦਾ ਪ੍ਰੋਸੈਸ ਦੇ ਵਿੱਚ ਟੈਂਡਰ ਲੱਗ ਕੇ 1-2 ਦਿਨ ਵਰਕ ਆਰਡਰ ਨੂੰ ਲੱਗਦੇ ਆ ਤੇ 20 ਤੋਂ 25 ਦਿਨਾਂ ਦਾ ਕੰਮ ਹੈ ਜਿਹਦੇ ਵਿੱਚ ਇਹ ਕੰਮ ਆਪਣਾ ਸ਼ੁਰੂ ਹੋ ਗਿਆ ਜਿਹੜਾ ਨੈਸ਼ਨਲ ਹਾਈਵੇ ਦੇ ਨਾਲ ਸੀ ਇਸ਼ੂ ਹੈ ਕਿਉਂਕਿ ਉਹ ਬਰਸਾਤੀ ਨਾਲੇ ਨੇ ਉਹਦੇ 'ਚ ਆਪਣੇ ਏਰੀਆ ਦਾ ਸੀਵਰੇਜ ਦਾ ਪਾਣੀ ਜਾ ਰਿਹਾ ਨੈਸ਼ਨਲ ਹਾਈਵੇ ਬੁਲਾਇਆ ਸੀਗਾ ਉਹ ਕਹਿੰਦੇ ਜੀ ਸਾਡਾ ਬਰਸਾਤੀ ਨਾਲਿਆਂ ਦਾ ਪਾਣੀ ਹੋਵੇ ਸੀ ਸਾਫ਼ ਕਰ ਜਿਆ ਕਰੀਏ ਪਰ ਹੁਣ ਹਰ ਟਾਈਮ ਉਹਦੇ ਵਿੱਚ ਸੀਵਰ ਦਾ ਪਾਣੀ ਜਿਹੜਾ ਖੜਾ ਹੁੰਦਾ ਤੇ ਉਹ ਵੀ ਉਹਨੂੰ ਸਫਾਈ ਨਹੀਂ ਕਰ ਸਕਦੇ ਨਗਰ ਕੌਂਸਲ ਟਾਈਮ ਟੂ ਟਾਈਮ ਉਹਦੀ ਸਫਾਈ ਜਿਹੜੀ ਉਹ ਕਰਦਾ ਆ ਰਿਹਾ ਪਹਿਲਾਂ ਵੀ ਅਸੀਂ ਕਰਾਈ ਹੈ ਸ ਪਰ ਇਹਦਾ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਪੱਕਾ ਹਾਲ ਹੈ ਜਿਹੜਾ ਸੀਵਰੇਜ ਦਾ ਕਰਕੇ ਇੱਕ ਵਾਰੀ ਤਾਂ ਸਾਰੀਆਂ ਲਾਈਟਾਂ ਚਲਾਤੀਆਂ ਸੀਗੀਆਂ ਮੈਂ ਪਿਛਲੇ ਦਿਨੀ ਮੈਂ ਵੀ ਲੰਗੀ ਉਸ ਟਾਈਮ ਲਾਈਟਾਂ ਚੱਲ ਰਹੀਆਂ ਸੀਗੀਆਂ ਪਰ ਜੇ ਫੇਰ ਵੀ ਕੋਈ ਦਿੱਕਤ ਆ ਰਹੀ ਹੈ ਤਾਂ ਆਪਾਂ ਉਹਨੂੰ ਦੁਬਾਰਾ ਠੀਕ ਕਰਾ ਲੈਣੇ ਜਿੱਦਾਂ ਤੁਹਾਨੂੰ ਸਵਾਲ ਕਰੇ ਮੈਂ ਚੈੱਕ ਕਰਾ ਲੈਣੀ ਆਏ ਕਿਹਣਾ ਦੇ ਕੇ ਮੁੜ ਕੇ ਕੀ ਕਿੰਨੀ ਗੱਲ ਹੈ ਕੀ ਇਹ ਮਸਲਾ ਤਾਂ ਹੱਲ ਤਾਂ ਹੋਣਾ ਚਾਹੀਦਾ ਨਾ ਮਸਲਾ ਇੱਥੇ ਐਮ ਐਮ ਐਲ ਏ ਸਾਹਿਬ ਆਏ ਨੇ ਉਹ ਕਹਿੰਦੇ ਅਸੀਂ ਅੱਜ ਹੱਲ ਕਰਕੇ ਜਾਵਾਂਗੇ ਅੱਜ ਹੱਲ ਅੱਜ ਕੱਢ ਕੇ ਅੱਜ ਇਹਨਾਂ ਗੱਲ ਸੁਣੋ ਅੱਜ ਇਹ ਮਸਲਾ ਹੱਲ ਕਰਨਗੇ ਅੱਜ ਇਹਨਾਂ ਨੂੰ ਕਮੇਟੀ ਵਾਲੇ ਦਿੱਖ ਕੇ ਵੀ ਕਮੇਟੀ ਨੇ ਗੰਦੇ ਨਾਲੇ ਕੱਢਣੇ ਨੇ ਕਿ ਫਿਰ ਕਮੇਟੀ ਨੇ ਰਸਤਾ ਸਾਫ਼ ਕਰਨਾ ਕਿਉਂਕਿ ਇਹਨਾਂ ਨੇ ਨੰਗਣਾ ਬਾਕੀ ਆਮ ਜਨਤਾ ਦੀ ਕੋਈ ਜ਼ਿੰਦਗੀ ਨਹੀਂ ਕੋਈ ਇਨਸਾਨ ਨਹੀਂ ਸਮਝਦੇ ਨਾ ਫਿਰ ਉਹਨਾਂ ਨੂੰ ਸਿਰਫ ਵੋਟਾਂ ਲੈਣ ਵਾਲੇ ਇਨਸਾਨ ਨੇ ਉਹ ਬਾਕੀ ਉਸ ਤੋਂ ਬਾਅਦ ਕਦੇ ਨਹੀਂ ਉਹ ਤੁੰ ਗਦੇ ਵਾਲੀ ਜ਼ਿੰਦਗੀ ਜੀ ਰਹੇ ਨੇ ਲੋਕ ਇੱਥੇ ਹਰ ਗੰਦ ਕੀ ਦੇ ਸਾਡੇ ਰਿਸ਼ਤੇਦਾਰ ਭੈ ਗਰੀਬੰਦਾ ਪਾਣੀ ਆ ਟੂਟੀਆਂ ਬੰਦ ਕਿਉਂ ਕੀਤੀਆਂ ਨੇ ਪਹਿਲਾਂ ਤਨ ਸਾਥੇ ਨਾਲੇ ਦੀ ਸਫਾਈ ਹੋਈ ਨਹੀਂ ਜਲੇ ਕਦੇ ਵੀ ਨਹੀਂ ਹੋਈ ਹੈਗੀ ਕਦੇ ਵੀ ਇੱਕ ਦਿਨ ਕਹਿਣ ਕੀ ਆ ਚਾਰ ਚਾਰ ਕਾਗਜ਼ ਕੱਟੇ ਚਲੋ ਚੱਲਦੇ ਦੂਜੇ ਦਿਨ ਅੱਜ ਕਿਉਂ ਸਫਾਈ ਹੋ ਰਹੀ ਆ ਅੱਜ ਕਿਉਂ ਸਫਾਈ ਹੋ ਰਹੀ ਕਿਉਂ ਐਮ ਐਲ ਏ ਸਾਹਿਬ ਨਹੀਂ ਆਉਣਾ ਤੀ ਇੱਥੇ ਕਿਉਂਕਿ ਇਹਨਾਂ ਦੇ ਕੱਟੀਆਂ ਗੰਦੀਆਂ ਹੁੰਦੀਆਂ ਨੇ ਇਹਨਾਂ ਦੇ ਸੈਂਡਲ ਸਲੀਪਰ ਗੰਦੇ ਹੁੰਦੇ ਨੇ ਇਹਨਾਂ ਨੇ ਬਾਟਾ ਦੀ ਜੁੱਤੀਆਂ ਪਾਈਆਂ ਹੋਈਆਂ ਨੇ ਤੇ ਉਹ ਗਰੀਬੰਦਾ ਕੀ ਕਰਦਾਗਾ ਉਹਦੇ ਦਾ ਸਿੰਪਲ ਜੁੱਤੀ ਹੈਗੀ ਉਹ ਕਿਹੜਾ ਇਨਸਾਨ ਹੈ ਕੋਈ ਗਰੀਬਾਂ ਦੀ ਕਿਹੜੀਆਂ ਜ਼ਿੰਦਗੀਆਂ ਨਹੀਂ ਗਈਆਂ ਇਹਨਾਂ ਦੀ ਜ਼ਿੰਦਗੀ ਆ ਇਹਨਾਂ ਦੇ